ਸਤਿ ਸ੍ਰੀ ਅਕਾਲ ਦੋਸਤੋ, ਆ ਜੋ ਤੁਸੀਂ ਤਸਵੀਰਾਂ ਦੇ ਵਿੱਚ ਵਰਦੀ ਦੇ ਵਿੱਚ ਨੌਜਵਾਨ ਵੇਖ ਰਹੇ ਹੋ, ਇਹ ਹੈ ਸਰਦਾਰ ਧਰਮਿੰਦਰ ਸਿੰਘ ਚੀਮਾ, ਸੁਪੁੱਤਰ ਸਰਦਾਰ Napinder Singh Cheema, ਪਿੰਡ ਹਰਿਆਊ, ਜ਼ਿਲ੍ਹਾ ਸੰਗਰੂਰ। ਇਸ ਨੌਜਵਾਨ ਦੀ ਉਮਰ ਹਜੇ ਮਹਿਜ਼ 17 ਸਾਲ ਹੈ ਔਰ ਇਸ ਨੌਜਵਾਨ ਨੇ 17 ਸਾਲ ਦੀ ਉਮਰ ਦੇ ਵਿੱਚ ਸਾਡੇ ਸਮੁੱਚੇ ਪੰਜਾਬ ਦਾ, ਸਾਡੀ ਸਮੁੱਚੀ ਸਿੱਖ ਕੌਮ ਦਾ ਮਾਣ ਵਧਾਇਆ ਹੈ, ਕਿਉਂਕਿ ਇੰਨੀ ਛੋਟੀ ਉਮਰ ਦੇ ਵਿੱਚ ਇਹਨੇ ਇੰਡੀਅਨ ਆਰਮੀ ਦੇ ਵਿੱਚ ਬਤੌਰ ਲੈਫਟੀਨੈਂਟ ਆਪਣੀ ਜਗ੍ਹਾ ਬਣਾਈ ਹੈ, ਉਸ ਟੈਸਟ ਨੂੰ ਪਾਸ ਕੀਤਾ ਹੈ। ਆਓ ਫਿਰ ਅਸੀਂ ਤੁਹਾਨੂੰ ਮਿਲਾਉਂਦੇ ਹਾਂ ਸਰਦਾਰ ਧਰਮਿੰਦਰ ਸਿੰਘ ਚੀਮਾ ਲੈਫਟੀਨੈਂਟ ਸਾਹਿਬ ਅਤੇ ਉਹਨਾਂ ਦੇ ਪਿਤਾ ਜੀ ਸਰਦਾਰ Napinder Singh Cheema ਜੀ ਦੇ ਨਾਲ। ਦੋਸਤੋ, ਮੇਰੇ ਨਾਲ ਨੇ ਲੈਫਟੀਨੈਂਟ ਧਰਮਿੰਦਰ ਸਿੰਘ ਜੀ, ਸਾਡੇ ਇੰਡੀਅਨ ਆਰਮੀ ਦੇ ਵਿੱਚ ਛੋਟੀ ਉਮਰ ਦੇ ਵਿੱਚ ਜਿਹੜਾ ਵੱਡਾ ਮਾਰਕਾ ਮਾਰਿਆ। ਆਪਾਂ ਕਰਦੇ ਹਾਂ ਗੱਲਬਾਤ। ਹਾਂਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤਾਂ ਸਭ ਰੱਬ ਦੀ ਮਿਹਰ ਹੈ ਜੀ, ਜੋ ਜੋ ਹਾਲੇ ਤੱਕ ਹੋਇਆ। ਬਸ ਰੱਬ ਦੀ ਮਿਹਰ ਹੈ, ਮਿਹਨਤਾਂ ਕਰੀ ਗਏ ਅਤੇ ਬਸ ਬਾਬਾ ਜੀ ਨੇ ਅੱਜ ਇੱਥੋਂ ਤੱਕ ਪਹੁੰਚਾ ਤਾ, ਬਹੁਤ ਖੁਸ਼ੀ ਵਾਲੀ ਗੱਲ ਹੈ ਜੀ।
ਜੀ ਬਿਲਕੁਲ। ਪਹਿਲਾਂ ਤੁਸੀਂ ਇਹ ਦੱਸੋ ਬੇਟੇ ਕਿ ਇਹ ਜਿਹੜੀ ਤੁਹਾਨੂੰ ਮੋਟੀਵੇਸ਼ਨ ਕਿੱਥੋਂ ਮਿਲੀ ਸੀ ਵੀ ਮੈਂ ਇਹ ਕੁਝ ਕਰਨਾ ਹੈ?
ਇਹ ਮੋਟੀਵੇਸ਼ਨ ਜਦੋਂ ਮੈਂ ਅਕਸਰ 9th 10th ਦੇ ਵਿੱਚ ਹੁੰਦਾ ਸੀ ਤਾਂ ਮੇਰੇ ਕੋਲ ਜਿਹੜਾ ਮੋਬਾਈਲ ਫੋਨ ਸੀ ਮੇਰੇ ਮੰਮਾ ਦਾ, ਤਾਂ ਉਹਦੇ ਵਿੱਚ ਵੀ ਮੈਂ ਕਈ ਡਿਫੈਂਸ ਰਿਲੇਟਡ ਵੀਡੀਓ ਦੇਖਦਾ ਰਹਿੰਦਾ ਸੀ। ਅਤੇ ਕੁਝ ਮੈਂ ਜਾਣਨ ਦੇ ਵਿੱਚ ਆਏ ਸੀ ਵੀ ਮੇਰੇ ਨਾਲ ਦੇ ਪਿੰਡ ਸੰਗਤਪੁਰਾ ਤੋਂ, ਉੱਥੋਂ ਵੀ ਇੱਕ ਦੋਸਤ ਦੇ ਭਰਾ ਸੀਗੇ, ਉਹ ਵੀ ਲੈਫਟੀਨੈਂਟ ਤੋਂ ਬਾਅਦ ਕੈਪਟਨ ਭਰਤੀ ਹੋਏ ਸੀ।
ਹਾਂਜੀ।
ਉਹਨਾਂ ਤੋਂ ਵੀ ਮੋਟੀਵੇਸ਼ਨ ਮਿਲੀ, ਉਹਨਾਂ ਦੇ ਫਾਦਰ ਸਾਹਿਬ ਨਾਲ ਗੱਲਬਾਤ ਕੀਤੀ ਅਤੇ ਉਹਨਾਂ ਨੇ ਖਡੂਰ ਸਾਹਿਬ ਨਿਸ਼ਾਨੇ ਸਿੱਖੀ ਇੰਸਟੀਚਿਊਟ ਬਾਰੇ ਦੱਸਿਆ।
ਜੀ।
ਅਤੇ ਇਹ ਤੋਂ ਬਾਅਦ ਮੈਂ ਪਾਪਾ ਜੀ ਨੂੰ ਕਿਹਾ ਵੀ ਮੈਂ ਇੰਡੀਅਨ ਆਰਮੀ ਦਾ ਐਗਜ਼ਾਮ ਦੇਣਾ NDA। ਅਤੇ ਉਸ ਤੋਂ ਬਾਅਦ ਮੇਰੇ ਪਾਪਾ ਨੇ ਉੱਥੇ ਮੇਰੀ ਐਡਮਿਸ਼ਨ ਕਰਾਤੀ।
ਅੱਛਾ।
ਹਾਂਜੀ।
ਤੇ ਇਹ ਕਿੰਨੀ ਕੁ ਤਿਆਰੀ ਸੀ ਜਿਹੜੀ ਉੱਥੇ ਜਾ ਕੇ ਤੁਹਾਨੂੰ ਕਰਨੀ ਪਈ?
ਉੱਥੇ ਤਿਆਰੀ 11th ਤੋਂ ਬਾਅਦ, 11th ਅਤੇ 12th non medical ਦੇ ਨਾਲ NDA ਦੀ ਵੀ ਤਿਆਰੀ ਕਰਾਈ ਜਾਂਦੀ ਹੈ। ਜਿਵੇਂ ਉੱਥੇ ਸ਼ਡਿਊਲ ਬਹੁਤ ਵਧੀਆ ਹੈ, ਜਿਹੜਾ ਸ਼ਡਿਊਲ NDA ਦੇ ਵਿੱਚ ਫੋਲੋ ਕੀਤਾ ਜਾਂਦਾ ਹੈ, ਉਸ ਦੇ ਹਿਸਾਬ ਨਾਲ ਹੀ ਸ਼ਡਿਊਲ ਉੱਥੇ ਨਿਸ਼ਾਨੇ ਸਿੱਖ ਇੰਸਟੀਚਿਊਟ ਦੇ ਵਿੱਚ ਫੋਲੋ ਕੀਤਾ ਜਾਂਦਾ ਹੈ।
ਅੱਛਾ।
ਯਾਨੀ ਕਿ ਉਹਨੂੰ ਆਪਾਂ ਮਿਨੀ NDA ਦੇ ਨਾਲ ਵੀ ਕਹਿ ਸਕਦੇ ਹਾਂ। ਅਤੇ ਉੱਥੇ ਸਾਨੂੰ ਸਵੇਰੇ 4:30 ਵਜੇ ਉਠਾ ਲਿਆ ਜਾਂਦਾ ਸੀ।
ਜੀ।
4:30 ਵਜੇ ਉਠਾ ਕੇ ਅੱਧੇ ਘੰਟੇ ਦੇ ਵਿੱਚ ਫਰੈਸ਼ ਫਰੁਸ਼ ਹੋ ਕੇ 5 ਵਜੇ ਥੱਲੇ ਜਾ ਕੇ ਅਤੇ PT exercise ਹੁੰਦੀ ਸੀ, ਫਿਜ਼ੀਕਲ ਐਕਸਰਸਾਈਜ਼, ਜਿਹਦੇ ਵਿੱਚ 6 ਕਿਲੋਮੀਟਰ ਦੀ ਰਨਿੰਗ ਅਤੇ ਅੱਧਾ ਘੰਟਾ ਆਪਣੀ ਐਕਸਰਸਾਈਜ਼ ਲਾਈਕ ਪੁਸ਼ਅਪਸ ਜਾਂ ਚਿਨਅਪਸ ਜਿਹੜੇ ਵੀ ਹੋ ਗਏ।
ਜੀ।
ਅਤੇ ਉਸ ਤੋਂ ਬਾਅਦ 1 ਘੰਟਾ ਦਿੱਤਾ ਜਾਂਦਾ ਸੀ, ਫਰੈਸ਼ ਫਰੁਸ਼ ਹੋ ਕੇ ਵਰਦੀ ਪਾ ਕੇ ਨੀਚੇ ਜਾਣਾ ਹੁੰਦਾ ਸੀ ਫੋਲਿਨ 'ਚ।
ਜੀ।
ਅਤੇ ਫੋਲਿਨ ਤੋਂ ਬਾਅਦ ਸਾਨੂੰ ਉੱਥੇ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦੇ ਨਾਲ, ਗੁਰਸਿੱਖੀ ਨਾਲ ਜੋੜਿਆ ਜਾਂਦਾ ਸੀ। ਸਵੇਰੇ ਨਿਤਨੇਮ, ਸ਼ਾਮ ਨੂੰ ਨਿਤਨੇਮ, ਸਵੇਰੇ ਜਪਜੀ ਸਾਹਿਬ ਦਾ ਪਾਠ ਹੁੰਦਾ ਸੀ, ਅੱਧੇ ਘੰਟੇ ਬਾਅਦ ਬ੍ਰੇਕਫਾਸਟ ਕਰਕੇ ਅਸੀਂ 8 ਵਜੇ ਤੱਕ ਆਪਣੇ ਇੰਸਟੀਟਿਊਟ ਕਲਾਸਾਂ ਲਗਾਉਣ ਪਹੁੰਚ ਜਾਂਦੇ ਸੀ ਹੋਸਟਲ 'ਚ।
ਅੱਛਾ।
8 ਵਜੇ ਤੋਂ ਲੈ ਕੇ 1 ਵਜੇ ਤੱਕ ਕਲਾਸਾਂ ਹੀ।
ਜੀ।
ਫਿਰ ਉਸ ਤੋਂ ਬਾਅਦ 1 ਘੰਟੇ ਦੇ ਬ੍ਰੇਕ ਦੇ ਵਿੱਚ ਲੰਚ ਲੁੰਚ ਕਰਕੇ 2 ਤੋਂ 4 ਵਜੇ ਤੱਕ ਫਿਰ ਕਲਾਸਾਂ।
ਹੂੰ।
4 ਵਜੇ ਤੋਂ ਬਾਅਦ ਇੰਸਟੀਟਿਊਟ ਤੋਂ ਹੋਸਟਲ ਵਿੱਚ ਆ ਕੇ ਦੁੱਧ ਪੀ ਕੇ ਅਗਰ ਗੇਮਸ ਲਈ ਜਾਣਾ ਹੈ, ਗੇਮਸ ਫੁੱਟਬਾਲ, ਕ੍ਰਿਕਟ, ਬਾਸਕਟਬਾਲ, ਵਾਲੀਬਾਲ ਅਤੇ ਗੇਮਸ ਲਈ ਵੀ ਜਾ ਸਕਦੇ। ਜਿਸਨੇ ਸੈਲਫ ਸਟੱਡੀ ਕਰਨੀ, ਉਹ ਸੈਲਫ ਸਟੱਡੀ ਵੀ ਕਰ ਸਕਦਾ।
ਹੂੰ।
4 ਤੋਂ 6 ਦੇ ਵਿੱਚ ਗੇਮਸ ਹੁੰਦੀਆਂ ਸੀ ਅਤੇ ਉਸ ਤੋਂ ਬਾਅਦ ਅੱਧਾ ਘੰਟਾ ਫਿਰ ਫਰੈਸ਼ ਹੋਣ ਨੂੰ ਸਾਨੂੰ ਦਿੱਤਾ ਜਾਂਦਾ ਸੀ।
ਜੀ।
ਫਰੈਸ਼ ਹੋਣ ਤੋਂ ਬਾਅਦ ਫਿਰ ਸ਼ਾਮਾਂ ਦਾ ਨਿਤਨੇਮ ਰਹਿਰਾਸ ਸਾਹਿਬ ਜੀ ਦਾ ਪਾਠ ਹੁੰਦਾ ਸੀ ਅਤੇ ਉਸ ਤੋਂ ਬਾਅਦ ਡਿਨਰ ਕਰਾ ਕੇ ਸਾਨੂੰ 8 ਵਜੇ ਤੱਕ ਸਾਨੂੰ ਆਪਣੇ ਕਮਰਿਆਂ ਦੇ ਵਿੱਚ ਛੱਡ ਦਿੱਤਾ ਜਾਂਦਾ ਸੀ।
ਹੂੰ। ਅੱਛਾ।
ਅਤੇ ਉਸ ਤੋਂ ਬਾਅਦ ਉੱਥੇ ਇਹ ਰੂਲ ਸੀ ਵੀ ਕੋਈ 12:30 ਜਾਂ 12 ਵਜੇ ਤੋਂ ਪਹਿਲਾਂ ਆਪਣੇ ਰੂਮ ਦੀ ਲਾਈਟ ਆਫ ਨਹੀਂ ਕਰ ਸਕਦਾ, ਸਾਰਿਆਂ ਨੂੰ ਸੈਲਫ ਸਟੱਡੀ ਕਰਨੀ ਪੈਂਦੀ ਸੀ।
ਜੀ।
ਅਤੇ ਉਸ ਤੋਂ ਬਾਅਦ ਬੱਚੇ ਦੀ ਮਰਜ਼ੀ ਹੈ, ਜਿੰਨਾ ਵੀ ਐਕਸਟੈਂਸ਼ਨ ਉਹ ਕਰ ਸਕਦਾ।
ਹੂੰ।
ਅਤੇ ਬਸ ਪਹਿਲਾਂ ਤਾਂ ਸਾਰੇ ਬੱਚੇ ਇੱਕ ਇੱਕ 12-12 ਵਜੇ ਤੱਕ ਆਪਣੀ ਸੈਲਫ ਸਟੱਡੀ ਕਰਦੇ ਗਏ ਅਤੇ ਉਸ ਤੋਂ ਬਾਅਦ ਜਦੋਂ ਪੇਪਰ ਨੇੜੇ ਆਇਆ ਸਤੰਬਰ ਦੇ ਵਿੱਚ, ਬੱਚਿਆਂ ਨੇ ਆਪਣਾ ਟਾਈਮ ਵਧਾ ਦਿੱਤਾ, 2 ਤੋਂ 3-3 ਵਜੇ ਤੱਕ ਬੱਚੇ ਪੜ੍ਹਦੇ ਰਹੇ।
ਜੀ। ਹੂੰ।
4 ਵਜੇ ਫੇਰ ਉੱਠਣਾ ਹੁੰਦਾ ਸੀ, 1 ਘੰਟੇ ਦਾ ਬ੍ਰੇਕ ਲੈ ਕੇ 4:30 ਵਜੇ ਤੱਕ ਫੇਰ ਉਹਨਾਂ ਨੇ ਉੱਠ ਕੇ ਪੜ੍ਹ ਜਾਣਾ।
ਜੀ। ਜੀ ਜੀ।
ਪਰ ਅੱਧੇ ਬੱਚੇ ਵਿੱਚ ਐਸੇ ਵੀ ਸੀ ਜਿਹੜੇ ਇੱਕ ਦੂਜੇ ਨਾਲ ਸ਼ਰਤਾਂ ਲਗਾ ਕੇ ਬੈਠ ਜਾਂਦੇ ਸੀ ਵੀ ਅੱਜ ਦੇਖਦੇ ਹਾਂ ਕੌਣ ਪਹਿਲਾਂ ਸੌਂਦਾ।
ਵਾਹ।
ਇਸ ਦੇ ਚੱਕਰ ਦੇ ਵਿੱਚ ਉਹ ਸੌਂਦੇ ਨਹੀਂ ਸੀ, ਨਾਲ ਉਹਨਾਂ ਦਾ ਸਾਰਾ ਸਿਲੇਬਸ ਵੀ ਕਵਰ ਹੋ ਜਾਂਦਾ ਸੀ।
ਹੂੰ।
ਇਸ ਦੇ ਵਿੱਚ NDA ਦੀ ਤਿਆਰੀ ਉੱਥੇ ਬਹੁਤ ਹੀ ਮੌਜ ਤਰੀਕੇ ਨਾਲ ਹੁੰਦੀ ਹੈ, ਯਾਨੀ ਕਿ ਐਂਟਰਟੇਨਮੈਂਟ ਵੀ ਹੋਊਗਾ ਪੂਰਾ, ਪਰ ਮਿਹਨਤ ਵੀ ਪੂਰੀ ਲੱਗੂਗੀ।
ਹੂੰ। ਨਾਲ ਗੁਰਬਾਣੀ ਦੇ ਨਾਲ ਵੀ ਜੁੜਿਆ ਜਾਂਦਾ ਜੀ।
ਹਾਂਜੀ।
ਹਾਂਜੀ ਹਾਂਜੀ। ਤੇ ਇੱਕ ਉਸ ਤੋਂ ਇਲਾਵਾ ਤੁਹਾਨੂੰ ਕੋਈ ਵੱਖਰੀ ਟਿਊਸ਼ਨ ਵਗੈਰਾ ਤਾਂ ਰੱਖਣੀ ਪਈ ਇਹਦੇ ਵਾਸਤੇ?
ਨਹੀਂ, ਸਾਰਾ ਕੁਛ ਅੰਦਰ ਹੀ ਹੈ ਜੀ ਉਹਦੇ।
ਸਾਰਾ ਕੁਛ ਅੰਦਰ ਹੀ? ਹੂੰ।
ਉਹਦੇ ਅੰਦਰ 11th 12th ਦੇ ਨਾਲ ਨਾਲ, ਨਾਨ ਮੈਡੀਕਲ ਦੇ ਨਾਲ ਨਾਲ NDA ਦੀ ਵੀ ਤਿਆਰੀ ਕਰਾਈ ਜਾਂਦੀ, ਜਿਵੇਂ ਕਿ ਸ਼ਾਰਟਕਟਸ ਜਿਹੜੇ ਹੋ ਗਏ, ਜਿਹੜੇ ਆਪਾਂ ਮੈਥ ਦੇ ਐਗਜ਼ਾਮ ਦੇ ਵਿੱਚ ਲਗਾ ਸਕਦੇ ਹਾਂ, ਯਾਨੀ ਕਿ ਗੈਟ ਦਾ ਪੇਪਰ ਹੋ ਗਿਆ, ਹਿਸਟਰੀ ਪੜ੍ਹਾਈ ਜਾਂਦੀ ਸਾਰੀ, ਏਸ਼ੀਅਨ ਹਿਸਟਰੀ, ਮਿਡੀਵਲ ਹਿਸਟਰੀ ਅਤੇ ਜਿਓਗ੍ਰਾਫੀ, ਇਹ ਸਾਰੀ ਨੌਲੇਜ ਉੱਥੇ ਬੰਦਾ ਨੌਲੇਜਫੁੱਲ ਬਹੁਤ ਹੋ ਜਾਂਦਾ ਪੇਪਰ ਦੇ ਸਮੇਂ ਆਉਣ ਤੱਕ।
ਹੂੰ। ਜੀ। ਹੂੰ। ਹੂੰ। ਜੀ।
ਹਾਂਜੀ।
ਅੱਛਾ, ਜਦੋਂ ਤੁਸੀਂ ਬਚਪਨ ਦੇ ਵਿੱਚ ਪੜ੍ਹਨ ਲੱਗੇ ਸੀ, ਉਦੋਂ ਤੁਹਾਡਾ ਸੁਪਨਾ ਕੀ ਸੀ?
ਬਚਪਨ ਦੇ ਵਿੱਚ ਪਹਿਲੀ ਦੂਜੀ ਕਲਾਸ ਤੱਕ ਤਾਂ ਕੁਛ ਪਤਾ ਹੀ ਨਹੀਂ ਸੀ, ਪਰ ਹਾਂਜੀ, ਹਾਂ, ਜਿਵੇਂ ਜਿਵੇਂ ਆਪਾਂ ਅੱਗੇ ਵੱਧਦੇ ਹਾਂ, ਆਸੇ ਪਾਸੇ ਦੇ ਮਾਹੌਲ ਨੂੰ ਜਾਣਦੇ ਹਾਂ।
ਪਤਾ ਨਹੀਂ ਹੁੰਦਾ ਜੀ। ਉਸ ਤੋਂ ਬਾਅਦ ਜਿਵੇਂ ਜਿਵੇਂ ਆਪਾਂ ਅੱਗੇ ਵਧਦੇ ਹਾਂ ਜੀ।
ਜਿਵੇਂ ਅੱਜ ਕੱਲ੍ਹ ਤਾਂ ਪੰਜਾਬ ਦਾ ਮਾਹੌਲ ਇਹੀ ਹੈ ਵੀ ਆਈਲੈਟਸ ਕਰੋ ਅਤੇ ਬਾਹਰ ਜਾਓ, ਪਰ ਉਹ ਵੀ ਚੀਜ਼ ਗਲਤ ਨਹੀਂ ਹੈ, ਪਰ ਜਿੰਨਾ ਚਿਰ ਆਪਾਂ ਕੁਝ ਇੱਧਰ ਨਹੀਂ ਅਜਮਾ ਲੈਂਦੇ ਤਾਂ ਓਨਾ ਚਿਰ ਬਾਹਰ ਜਾਣ ਦਾ ਕੋਈ ਫਾਇਦਾ ਨਹੀਂ ਹੈ।
ਹਾਂ, ਬਿਲਕੁਲ।
ਪਹਿਲਾਂ ਬੰਦੇ ਨੂੰ ਇੱਧਰ ਟਰਾਈ ਕਰਨੀ ਚਾਹੀਦੀ ਹੈ, ਜੇ ਇੱਧਰ ਸਕਸੈਸ ਮਿਲੇ, ਉਹਨੂੰ ਸੈਟਿਸਫੈਕਸ਼ਨ ਹੋਵੇ, ਫਿਰ ਬੰਦੇ ਨੂੰ ਸਕਸੈਸ ਚਾਹੀਦੀ ਆਪਣੀ ਜ਼ਿੰਦਗੀ 'ਚ, ਜੇ ਕਿਸੇ ਨੂੰ ਬਾਹਰ ਜਾ ਕੇ ਮਿਲਦੀ ਹੈ, ਬਾਹਰ ਜਾ ਕੇ ਲਵੇ, ਪਰ ਪਹਿਲਾਂ ਇੱਥੇ ਜ਼ਰੂਰ ਟਰਾਈ ਕਰੇ।
ਕਿੰਨੇ ਮੁੰਡੇ ਤੁਸੀਂ ਸਿਲੈਕਟ ਹੋਏ?
ਅਸੀਂ ਉੱਥੇ ਨਿਸ਼ਾਨੇ ਸਿੱਖੀ ਦੇ ਵਿੱਚੋਂ ਸਾਡੇ 15 ਵਿਦਿਆਰਥੀਆਂ ਦਾ NDA written clear ਹੋਇਆ ਸੀ ਅਤੇ ਉਸ ਦੇ ਵਿੱਚੋਂ 5 ਜਣਿਆਂ ਦੀ ਇੰਟਰਵਿਊ ਕਲੀਅਰ ਹੋਈ ਅਤੇ ਇੱਕ ਜਣੇ ਮੈਡੀਕਲ ਆਊਟ ਹੋ ਗਿਆ ਅਤੇ 4 ਜਣੇ ਸਾਡੇ NDA ਜਾ ਰਹੇ ਆ ਜੀ।
ਜਦੋਂ ਤੁਸੀਂ ਆਪਣੇ ਪਾਪਾ ਜੀ ਨਾਲ ਗੱਲ ਕੀਤੀ ਘਰੇ ਕਿ ਮੈਂ ਆਹ ਪੇਪਰ ਦੇਣਾ ਹੈ ਨਾ, ਇਹ ਟੈਸਟ ਦੇਣਾ, ਤੇ ਫਿਰ ਕੀ ਰਿਐਕਸ਼ਨ ਸੀ, ਕਿੱਦਾਂ ਕਿਹਾ ਉਹਨਾਂ ਨੇ?
ਪਾਪਾ ਨਾਲ ਤਾਂ ਦੋਸਤੀ ਪਹਿਲੇ ਦਿਨ ਹੀ ਬਹੁਤ ਸੀ, ਮਤਲਬ ਪਾਪਾ ਨੂੰ ਇੱਕ ਦੋਸਤ ਵਾਂਗੂ ਮੰਨਿਆ ਸੀ ਅਤੇ ਉਹੀ ਪਾਪਾ ਨੇ ਦੋਸਤਾਂ ਵਾਂਗੂ ਹੀ ਸਲਾਹ ਦਿੱਤੀ ਵੀ ਜੋ ਤੂੰ ਕਰਨਾ ਕਰ, ਮੈਂ ਤੇਰੇ ਨਾਲ ਪਿੱਛੇ ਖੜ੍ਹਾ।
ਹੂੰ
ਪਰਿਵਾਰ ਵੱਲੋਂ ਪੂਰੀ ਸਪੋਰਟ ਹੀ, ਬਸ ਜਿੱਥੇ ਥੋੜ੍ਹੇ ਵਾਲੇ ਨੰਬਰ ਘੱਟ ਵੀ ਆ ਜਾਂਦੇ ਸੀ ਉੱਥੇ ਪਰਿਵਾਰ ਵਾਲੇ ਦਬਾ ਨਹੀਂ ਦਿੰਦੇ ਅਤੇ ਅੱਗੇ ਬਸ ਉਹਨਾਂ ਦੀ ਹਿੰਮਤ ਨਾਲ ਅਤੇ ਬਾਬੇ ਦੀ ਮਿਹਰ ਨਾਲ ਇੱਥੇ ਤੱਕ ਆ ਗਏ।
ਹੂੰ
ਹਾਂਜੀ।
ਜਿਸ ਤਰ੍ਹਾਂ ਤੁਸੀਂ ਆਪਣੇ ਫਾਦਰ ਸਾਹਿਬ ਸਰਦਾਰ Napinder Singh ji Cheema, ਉਹਨਾਂ ਦੇ ਨਾਲ ਹੈ ਨਾ ਤੁਸੀਂ ਕਿਹਾ ਵੀ ਇਸ ਤਰ੍ਹਾਂ ਇੱਕ ਦੋਸਤਾਂ ਵਾਂਗੂ ਰਹਿੰਦੇ ਆ ਹੈ ਨਾ, ਅਤੇ ਉਸ ਤੋਂ ਇਲਾਵਾ ਤੁਹਾਨੂੰ ਹੋਰ ਕਿੰਨਾ ਕਿੰਨਾ ਦੀ ਤੁਹਾਡੇ ਸਟਾਫ ਦੇ ਵਿੱਚੋਂ ਗੱਲ ਕਰ ਲਈਏ, ਉੱਥੋਂ ਕਿੰਨਾ ਕਿੰਨਾ ਦੀ ਸਪੋਰਟ ਰਹੀ ਹੈ, ਜਾਂ ਪਿੰਡ ਦੇ ਵਿੱਚੋਂ ਗੱਲ ਕਰ ਲਈਏ, ਪਰਿਵਾਰ ਦੇ ਵਿੱਚੋਂ ਹੋਰ ਫਾਦਰ ਸਾਹਿਬ ਤੋਂ?
ਫਾਦਰ ਸਾਹਿਬ ਤੋਂ ਬਿਨਾਂ ਮੇਰੇ ਤਾਇਆ ਜੀ ਜੋ ਵੀ ਫੌਜ ਦੇ ਵਿੱਚ ਐਜ਼ ਅ ਸੂਬੇਦਾਰ ਕੁਲਵਿੰਦਰ ਸਿੰਘ ਜੀ ਚੀਮਾ, ਉਹ ਵੀ ਐਜ਼ ਅ ਸਰਵਿਸ 'ਚ ਨੇ ਹਲੇ ਵੀ, ਅਤੇ ਉਹਨਾਂ ਨੇ ਵੀ ਬਹੁਤ ਸਪੋਰਟ ਕੀਤੀ।
ਹਾਂਜੀ
ਉਹਨਾਂ ਨੇ ਵੀ ਦੱਸਿਆ ਵੀ ਉੱਥੇ ਜਾ ਕੇ ਡਿਸਿਪਲਿਨ 'ਚ ਰਹਿਣਾ ਅਤੇ ਹਾਰਡ ਵਰਕ ਕਰਦੇ ਰਹਿਣਾ। ਇਸ ਤੋਂ ਇਲਾਵਾ ਮੇਰੇ teachers mister Arun Khatri, Dinesh Gupta, Navdeep sir, ਇਹ ਸਾਰਿਆਂ ਨੇ ਵੀ ਬਹੁਤ ਮਦਦ ਕੀਤੀ। ਮੌਕ ਟੈਸਟ ਹੁੰਦੇ ਸੀ ਉਹਨਾਂ ਦੇ, ਡਾਊਟ ਕੰਡਕਟ ਕੀਤੇ ਜਾਂਦੇ ਸੀ।
ਜੀ।
ਸਾਰਾ ਟਾਈਮ ਦਿਨ ਤੋਂ ਪੜ੍ਹਾਉਣ ਤੋਂ ਬਾਅਦ 8:30 ਵਜੇ ਤੋਂ ਲੈ ਕੇ 11:30 ਵਜੇ ਤੱਕ ਸਾਡੇ ਹੋਸਟਲ ਦੇ ਵਿੱਚ ਰਾਤ ਨੂੰ ਵੀ ਅਵੇਲੇਬਲ ਹੁੰਦੇ ਸੀ ਟੀਚਰ ਉੱਥੇ।
ਹੂੰ
ਅਗਰ ਕੋਈ ਬੱਚੇ ਨੂੰ ਸੈਲਫ ਸਟੱਡੀ ਕਰਦੇ ਦਿੱਕਤ ਆਉਂਦੀ ਜਾਂ ਕੋਈ ਪ੍ਰੋਬਲਮ ਆਉਂਦੀ ਤਾਂ ਉੱਥੇ ਜਾ ਕੇ ਉਹ ਸੋਲਿਊਸ਼ਨ ਕਰ ਸਕਦਾ ਸੀ।
ਜੀ।
ਤਾਂ ਉੱਥੇ ਐਂ ਵੀ ਇਕੱਲੇ ਬੱਚੇ ਦੀ ਮਿਹਨਤ ਨਹੀਂ ਹੈ, ਮਿਹਨਤ ਸਾਰਿਆਂ ਦੀ ਹੈ ਉੱਥੇ, ਅਤੇ ਸਾਰਿਆਂ ਦੀ ਮਿਹਨਤ ਉੱਥੇ ਫਲ ਲੈ ਕੇ ਆਉਂਦੀ ਜ਼ਰੂਰ, NDA clear ਹੋ ਜਾਂਦਾ ਬੱਚੇ ਦਾ।
ਹਾਂਜੀ, ਬਿਲਕੁਲ। ਅੱਛਾ, ਜਿਸ ਤਰ੍ਹਾਂ ਦੇਖਿਆ ਜਾਵੇ ਨਾ ਅੱਜ ਕੱਲ੍ਹ ਬੱਚਿਆਂ ਦਾ, ਜਿਵੇਂ ਤੁਸੀਂ ਗੱਲ ਕੀਤੀ ਸੀ ਨਾ, ਬਾਹਰ ਜਾਣ ਦਾ ਟਰੈਂਡ ਬਹੁਤ ਹੈ, ਹੈ ਨਾ। ਚਲੋ ਤੁਸੀਂ ਮਿਹਨਤ ਕੀਤੀ ਹੈ ਨਾ, ਜਿੱਥੇ ਸਾਡੀ ਸਿੱਖੀ ਨੂੰ ਤੁਸੀਂ ਕਹਿ ਲਈਏ ਹੈ ਨਾ, ਸਾਡੀ ਸਿੱਖੀ ਸਾਡੀ ਸ਼ਾਨ ਹੈ, ਇਹਨੂੰ ਪ੍ਰਮੋਟ ਕੀਤਾ ਨਾ, ਇੰਡੀਅਨ ਆਰਮੀ ਦੇ ਵਿੱਚ ਤੁਸੀਂ ਸਿਲੈਕਟ ਹੋਏ ਹੋ। ਪਰ ਅੱਜ ਜੇ ਦੇਖਿਆ ਜਾਵੇ ਬੱਚਿਆਂ ਦੇ ਵਿੱਚ ਬਾਹਰ ਜਾਣ ਦਾ ਰੁਝਾਨ ਜ਼ਿਆਦਾ ਹੈ ਜਾਂ ਮਾਪੇ ਪੇਰੈਂਟਸ ਨੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਬੱਚੇ ਅਤੇ ਮਾਪਿਆਂ ਦੇ ਵਿੱਚ ਇੱਕ ਰਿਸ਼ਤਾ ਬੱਚੇ ਅਤੇ ਮਾਪਿਆਂ ਦਾ ਜ਼ਰੂਰ ਹੁੰਦਾ, ਪਰ ਉਸਦੇ ਨਾਲ ਨਾਲ ਅਗਰ ਜੇ ਪਿਓ ਅਤੇ ਪੁੱਤ ਦੀ ਦੋਸਤੀ ਵੀ ਹੋਵੇ ਤਾਂ ਉਹ ਰਿਸ਼ਤਾ ਬਹੁਤ ਸਿਰੇ ਚੜ੍ਹ ਜਾਂਦਾ। ਅਤੇ ਪਿਓ ਅਤੇ ਪੁੱਤ ਜੇ ਦੋਸਤ ਹੋਣ ਤਾਂ ਕੋਈ ਵੀ ਗੱਲ ਘਰ ਦੇ ਵਿੱਚ ਲੁਕਦੀ ਨਹੀਂ ਹੈ। ਮੈਂ ਆਪਣੀ ਡੈਡ ਨੂੰ ਉਹ ਗੱਲ ਦੱਸ ਦਿੰਦਾ ਜੋ ਕਿ ਮੈਂ ਆਪਣੇ ਦੋਸਤਾਂ ਨੂੰ ਨਹੀਂ ਦੱਸ ਸਕਦਾ।
ਅਤੇ ਇਸ ਦੇ ਵਿੱਚ ਮੇਰੇ ਪਾਪਾ ਮੇਰੇ ਨਾਲ ਹਮੇਸ਼ਾ ਜੁੜ ਕੇ ਰਹਿੰਦੇ ਹਨ, ਪਿਆਰ ਬਣਿਆ ਰਹਿੰਦਾ ਫੈਮਿਲੀ ਦੇ ਵਿੱਚ ਅਤੇ ਅੱਜ ਤੱਕ ਕੋਈ ਵੀ ਕਿਸੇ ਵੀ ਗੱਲ ਦੀ ਢਿੱਲ ਨਹੀਂ ਹੋਣ ਦਿੱਤੀ ਮੇਰੇ ਪਾਪਾ ਨੇ। ਤਾਂ ਇਹ ਗੱਲ ਜ਼ਰੂਰੀ ਹੁੰਦੀ ਕਿ ਪਾਪਾ ਅਤੇ ਪੁੱਤ ਦੇ ਵਿੱਚ ਇੱਕ ਦੋਸਤੀ ਦਾ ਰਿਸ਼ਤਾ ਬਣਿਆ ਰਹੇ। ਹਾਂਜੀ।
ਤੇ ਹੋਰ ਪੇਰੈਂਟਸ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹੋਰ ਪੇਰੈਂਟਸ ਨੂੰ ਮੈਂ ਇਹੀ ਕਹਿਣਾ ਚਾਹੂੰਗਾ ਵੀ ਉਹ ਆਪਣੇ ਬੱਚੇ ਤੋਂ ਪੁੱਛਣ ਜਾਂ ਉਹਨੂੰ ਮੋਟੀਵੇਟ ਕਰਨ ਵੀ ਉਹ ਕਿਹੜੀ ਫੀਲਡ ਦੇ ਵਿੱਚ ਜਾਣਾ ਚਾਹੁੰਦਾ ਅਤੇ ਉਸ ਦੇ ਨਾਲ ਇੱਕ ਦੋਸਤ ਜੈਸਾ ਸੰਬੰਧ ਬਣਾਉਣ ਅਤੇ ਉਹਨੂੰ ਕਹਿਣ ਵੀ ਤੂੰ ਜੋ ਕਰਨਾ ਕਰ, ਅਸੀਂ ਤੇਰੇ ਪਿੱਛੇ ਖੜ੍ਹੇ ਹਾਂ। ਉਸ ਨੂੰ ਕੋਈ ਗੱਲ ਦੀ ਦਿੱਕਤ ਨਹੀਂ ਹੋਵੇਗੀ। ਉਹਦੇ ਹਾਰਡ ਵਰਕ ਦੇ ਵਿੱਚ ਉਹਦਾ ਸਾਥ ਦਿਓ, ਉਹਦਾ ਮੋਟੀਵੇਸ਼ਨ ਦਿਓ ਉਹਨੂੰ ਅਤੇ ਜਿੱਥੇ ਢਿੱਲਾ ਪਵੇ ਉਹਨੂੰ ਕੱਸ ਕੇ ਰੱਖੋ ਅਤੇ ਬਸ ਇਹ ਤਿੰਨ ਚਾਰ ਕਮੀਆਂ ਜਿਹੜੀਆਂ ਨੇ ਠੀਕ ਕਰ ਲਓ ਅਤੇ ਬੱਚਾ ਆਪਣੇ ਆਪ ਸਕਸੈਸ ਦੇ ਰਾਹ 'ਤੇ ਚੱਲ ਪਏਗਾ।
ਇੱਕ ਹੋਰ ਚੀਜ਼ ਜਿਹੜੀ ਦੇਖਣ ਦੇ ਵਿੱਚ ਜ਼ਿਆਦਾ ਆਉਂਦੀ ਹੈ ਨਾ ਅੱਜ ਕੱਲ੍ਹ, ਵੈਸੇ ਤਾਂ ਤੁਸੀਂ ਵੀ ਇਕੱਲੇ ਪੁੱਤਰ ਹੋ ਮਾਪਿਆਂ ਦੇ, ਪਰ ਫਿਰ ਵੀ ਕਾਫੀ ਜ਼ਿਆਦਾ ਜਿਹੜੇ ਨਾ ਲੋਕ ਬੱਚੇ ਨੇ ਉਹ ਆਪਣੇ ਮਾਂ-ਬਾਪ ਤੋਂ ਵੀ ਘੱਟ ਡਰਦੇ ਆ ਤੇ ਟੀਚਰ ਤੋਂ ਵੀ ਨਹੀਂ ਮਤਲਬ ਡਰਦੇ। ਜੇ ਕਈ ਵਾਰੀ ਟੀਚਰ ਕਹਿ ਵੀ ਦਿੰਦੇ ਨੇ ਤਾਂ ਉਹਨਾਂ ਦੇ ਪੇਰੈਂਟਸ ਨੇ ਜਿਹੜੇ ਉਹਨਾਂ ਨੂੰ ਜਾ ਕੇ ਉਲਾਂਭਾ ਦਿੰਦੇ ਨੇ, ਪਰ ਟੀਚਰ ਦਾ ਚੰਡਿਆ ਹੋਇਆ ਬੱਚਾ ਹੀ ਅੱਗੇ ਵੱਧਦਾ ਹੈ।
ਇਹ ਤਾਂ ਗੱਲ ਹੈ ਵੀ ਟੀਚਰ ਦਾ ਚੰਡਿਆ ਬੱਚਾ ਅੱਗੇ ਵੱਧਦਾ। ਬੱਚੇ ਅਤੇ ਟੀਚਰ ਦੇ ਵਿੱਚ ਜੋ ਵਿਸ਼ਵਾਸ ਹੈ ਅਗਰ ਉਹ ਕਾਇਮ ਰਵੇ ਤਾਂ ਗੱਲ ਵਧੀਆ, ਕਿਉਂਕਿ ਅੱਜ ਕੱਲ੍ਹ ਦੇ ਮਾਪੇ ਇਹ ਦੱਸਦੇ ਨੇ ਵੀ ਆਪਣਾ ਤੇਰੇ ਪਿੱਛੇ ਖੜ੍ਹੇ ਹਾਂ, ਵੀ ਜੇ ਕੋਈ ਤੈਨੂੰ ਕੁਛ ਕਹਿੰਦਾ ਤਾਂ ਕਹਿ, ਪਰ ਜੋ ਟੀਚਰ ਕਹਿੰਦਾ ਉਸ ਦੇ ਵਿੱਚ ਮਾਪਿਆਂ ਨੂੰ ਬੱਚੇ ਦੀ ਸਪੋਰਟ ਨਹੀਂ ਕਰਨੀ ਚਾਹੀਦੀ, ਕਿਉਂਕਿ ਜੋ ਟੀਚਰ ਕਹੂਗਾ ਉਹਨੂੰ ਕਹੂਗਾ, ਡਾਂਟੂਗਾ ਵੀ, ਮਾਰੂਗਾ ਵੀ, ਅਤੇ ਉਹ ਉਹਦੀ ਸਫਲਤਾ ਦੇ ਰਾਹ 'ਤੇ ਇੱਕ ਲਿਜਾਣ ਦੀ ਕੋਸ਼ਿਸ਼ ਹੋਊਗੀ।
ਹਾਂ, ਬਿਲਕੁਲ।
ਅਤੇ ਜੇ ਟੀਚਰ ਦਾ ਬੱਚਾ ਜਿਹੜਾ ਹੋਊਗਾ ਉਹ ਹਮੇਸ਼ਾ ਅੱਗੇ ਰਹੂਗਾ, ਜੇ ਕੋਈ ਮਾਪਿਆਂ ਦਾ ਲਾਡਲਾ ਬੱਚਾ ਉਹ ਪਿੱਛੇ ਰਹਿ ਜਾਊਗਾ।
ਬਿਲਕੁਲ ਜੀ।
ਅਤੇ ਉੱਥੇ ਵੀ ਇਹੀ ਗੱਲ ਸੀ ਵੀ ਜੇ ਟੀਚਰ ਸਾਨੂੰ ਮਾਰਦੇ ਵੀ ਸੀ, ਕੁੱਟਦੇ ਵੀ ਸੀ, ਜੇ ਕਿਸੇ ਦੇ ਨੰਬਰ ਘੱਟ ਆਉਂਦੇ ਸੀ, ਕੋਈ ਨੈਗੇਟਿਵ ਮਾਰਕਿੰਗ ਜ਼ਿਆਦਾ ਕਰਦਾ ਸੀ, ਤਾਂ ਇੱਕ ਲਾਈਨ ਲਗਾ ਦਿੱਤੀ ਜਾਂਦੀ ਸੀ। 100 ਕੁ ਮੀਟਰ ਤੱਕ 20-25 ਬੱਚੇ ਐਂ ਪੁਸ਼ਅਪ ਦੇ ਵਾਂਗੂ ਆਪਣਾ ਲੇਟ ਜਾਂਦੇ ਸੀ ਗਰਾਊਂਡ 'ਤੇ। ਅਤੇ ਪਿੱਛੋਂ ਜਿਹੜੇ ਹੈੱਡ ਆਫ ਡਿਪਾਰਟਮੈਂਟ, ਜਿਹੜੇ ਟੀਚਰ ਦੇ ਹੈੱਡ ਨੇ ਮਿਸਟਰ ਅਰੁਣ ਖੱਤਰੀ, ਉਹ ਇੱਕ 2 ਕੁ ਫੁੱਟ ਦਾ ਡੰਡਾ ਲਿਆਉਂਦੇ ਸੀ ਅਤੇ ਸਾਰਿਆਂ ਨੂੰ ਮਾਰਦੇ ਸੀ। ਉਸ ਦੇ ਵਿੱਚ ਵੀ ਬਹੁਤ ਇੰਜੋਇਮੈਂਟ ਹੁੰਦੀ ਸੀ ਅਤੇ ਬੱਚੇ ਨੂੰ ਸਬਕ ਵੀ ਆ ਜਾਂਦਾ ਸੀ ਅਤੇ ਮਾਪੇ ਵੀ ਨਹੀਂ ਸੀ ਕੁਛ ਕਹਿੰਦੇ।
ਹਾਂਜੀ, ਬਿਲਕੁਲ ਬਿਲਕੁਲ।
ਅਤੇ ਉਹ ਗੱਲ 'ਤੇ ਬੱਚਾ ਕਾਇਮ ਰਵੇ ਵੀ ਜੋ ਟੀਚਰ ਕਹਿੰਦੇ ਨੇ ਉਹ ਸਹੀ ਹੈ, ਚੰਗੇ ਵਾਸਤੇ ਹੈ, ਜੇ ਮਾਰਦੇ ਵੀ ਨੇ ਉਹ ਵੀ ਚੰਗੇ ਵਾਸਤੇ ਹੈ, ਅਤੇ ਉਹ ਜ਼ਰੂਰ ਕਾਮਯਾਬ ਹੋਊਗਾ ਜੀ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਸੋ ਬਹੁਤ ਬਹੁਤ ਧੰਨਵਾਦ ਤੇ ਸਾਡੇ ਵੱਲੋਂ ਤੁਹਾਨੂੰ ਸ਼ੁਭ ਕਾਮਨਾਵਾਂ ਜੀ।
ਧੰਨਵਾਦ ਜੀ ਸਾਰਿਆਂ ਨੂੰ। ਅਤੇ ਬਸ ਇੱਕ ਗੱਲ ਕਹਿਣੀ ਚਾਹੂੰਗਾ ਕਿ ਉਸ ਅਕਾਲ ਪੁਰਖ ਦੇ ਵਿੱਚ ਆਪਣਾ ਯਕੀਨ ਰੱਖੋ, ਉਹ ਸਭ ਕੁਛ ਕਰੂਗਾ ਜੀ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਅੱਛਾ, ਤੁਹਾਡੀ ਉਮਰ ਕਿੰਨੀ ਹੈ ਇਸ ਟਾਈਮ ਜੀ?
ਮੇਰੀ ਉਮਰ 17 ਸਾਲ ਹੈ ਜੀ ਇਸ ਟਾਈਮ।
ਜੀ ਦੋਸਤੋ, ਸਾਡੇ ਨਾਲ ਸਰਦਾਰ ਨਪਿੰਦਰ ਸਿੰਘ ਜੀ ਚੀਮਾ ਸਾਹਿਬ, ਜੋ ਕਿ ਜੀ ਸਾਹਿਬ ਇਹਨਾਂ ਦੇ ਫਾਦਰ ਸਾਹਿਬ ਨੇ, ਆਪਾਂ ਉਹਨਾਂ ਤੋਂ ਵੀ ਜਾਣਦੇ ਹਾਂ ਤੇ ਲੈਂਦੇ ਹਾਂ ਜਾਣਕਾਰੀ। ਹਾਂਜੀ ਚੀਮਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਢੇਰ ਸਾਰੀਆਂ ਮੁਬਾਰਕਾਂ ਜੀ, ਤੁਹਾਡੇ ਬੇਟੇ ਨੇ ਛੋਟੀ ਉਮਰ ਦੇ ਵਿੱਚ ਬਹੁਤ ਵੱਡਾ ਮਾਰਕਾ ਮਾਰਿਆ ਜੀ।
ਉਹ ਪ੍ਰਮਾਤਮਾ ਦੀ ਤੇ ਟੀਚਰਸ ਦੀ ਲਗਨ ਹੈ ਜੀ, ਜਿਨ੍ਹਾਂ ਨੇ ਇਹਨਾਂ ਨੂੰ ਇਸ ਕਾਬਲ ਬਣਾਇਆ ਤੇ ਬੱਚੇ ਦੀ ਮਿਹਨਤ ਤੇ ਇਹਦੇ ਨਾਲ ਖੁੱਲ੍ਹਾ ਰਿਸ਼ਤਾ ਸੀ ਜੀ ਮੇਰਾ। ਇਹ ਅੱਜ ਬਾਪ ਬੇਟਾ ਤੁਸੀਂ ਕਹਿ ਰਹੇ ਹੋ, ਅਸੀਂ ਇੱਕ ਦੂਜੇ ਨਾਲ ਇੱਕ ਫਰੈਂਡ ਹੀ ਰਹੇ ਹਾਂ ਜੀ।
ਵਾਹ ਜੀ ਵਾਹ, ਬਹੁਤ ਵਧੀਆ।
ਹਾਂਜੀ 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 ਸਰ।
ਤੇ ਇਹ ਕਿਵੇਂ ਦੇਖਦੇ ਹੋ ਤੇ ਤੁਸੀਂ ਆਪਣੇ ਵੱਲੋਂ, ਕਿਉਂਕਿ ਮੈਂ ਬੇਟੇ ਨੂੰ ਵੀ ਇਹ ਸਵਾਲ ਕੀਤਾ ਸੀਗਾ ਵੀ ਜਿਵੇਂ ਬਾਹਰ ਜਾਣ ਦੀ ਹੋੜ ਹੈ ਜਾਂ ਉਹ ਚੀਜ਼ਾਂ ਨੇ, ਹਨਾ, ਤੁਸੀਂ ਇਹ ਚੀਜ਼ ਨੂੰ ਸਾਰਾ ਕਿਵੇਂ ਦੇਖਦੇ ਹੋ ਜੀ?
ਬਾਹਰ ਜਾਣਾ ਵੀ ਮਜਬੂਰੀ ਹੈ ਜੀ ਬੱਚਿਆਂ ਦੀ, ਪਰ ਮੈਂ ਸੁਜੈਸਟ ਕਰੂੰਗਾ ਵੀ ਤੁਸੀਂ ਆਪਣੇ ਆਪ ਨੂੰ ਇੱਥੇ ਐਪਲੀਕੇਬਲ ਕਰੋ।
ਜੀ।
ਕੋਈ ਵੀ ਸੰਘਰਸ਼ ਹੈ ਜਾਂ ਕੋਈ ਵੀ ਕੰਪੀਟੀਸ਼ਨ ਹੈ, ਤੁਸੀਂ ਇੱਥੇ ਲੜੋ।
ਹਾਂਜੀ,
ਲਾਸਟ ਹੋੜ ਹੈ ਆਪਣੀ ਬਾਹਰ ਜਾਣ ਦੀ।
ਬਿਲਕੁਲ ਜੀ।
ਮੈਂ ਇਹ ਨਹੀਂ ਕਹਿੰਦਾ ਵੀ ਬੱਚੇ ਬਾਹਰ ਜਾ ਰਹੇ ਨੇ ਮੈਂ ਉਹਨਾਂ ਨੂੰ ਮਾੜਾ ਕਹਾਂ, ਪਰ ਉਹ ਬੱਚਿਆਂ ਦੀ ਵੀ ਮਜਬੂਰੀ ਹੈ, ਇੱਥੇ ਰਹਿ ਨਹੀਂ ਸਕਦੇ, ਪਰ ਆਪਣੇ ਆਪ ਨੂੰ ਇੱਥੇ ਸਟਰਗਲਫੁੱਲ ਕਰੋ।
ਹੂੰ,
ਜਦੋਂ ਤੁਹਾਨੂੰ ਇੱਥੇ ਜੇ ਸਟਰਗਲ ਕਰਕੇ ਤੁਹਾਨੂੰ ਕੰਪੀਟੀਸ਼ਨ ਦੇ ਵਿੱਚ ਜਾਂ ਸਕਸੈਸਫੁਲ ਨਹੀਂ ਹੁੰਦੇ, ਤਾਂ ਲਾਸਟ ਚਾਂਸ ਇਹਨੂੰ ਰੱਖੋ, ਇਹਨੂੰ ਫਸਟ ਚਾਂਸ ਨਾ ਰੱਖੋ।
ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ।
ਤੇ ਹੋਰ ਕੀ ਕਹਿਣਾ ਚਾਹੋਗੇ ਤੇ ਮਾਪੇ ਪੇਰੈਂਟਸ ਨੂੰ ਜੀ?
ਮਾਪੇ ਪੇਰੈਂਟਸ ਲਈ ਧਰਮਾ ਜੀ ਇਹ ਹੈ ਗੱਲ ਕਿ ਡੇ ਬਾਏ ਡੇ ਜਿਹੜਾ ਸੱਭਿਆਚਾਰ ਹੈ ਨਾ, ਉਹ ਘੱਟ ਰਿਹਾ ਹੈ।
ਬਿਲਕੁਲ ਜੀ।
ਕਿਸੇ ਕੋਲ ਰਿਸ਼ਤੇਦਾਰ ਕੋਲ ਜਾਣ ਦਾ ਟਾਈਮ ਨਹੀਂ, ਆਪਦੀ ਫੈਮਿਲੀ ਕੋਲ ਟਾਈਮ ਨਹੀਂ ਗਾ, ਸਾਰੇ ਬਿਜੀ ਸ਼ਡਿਊਲ ਹੈ ਇੰਨਾ ਕੁ ਕਿ ਜੇ ਪੇਰੈਂਟਸ, ਜੇ ਮੰਨ ਲਓ ਕਿ ਆਪਾਂ ਫੈਮਿਲੀ ਦੇ ਵਿੱਚ ਚਾਰ ਜੀਅ ਹਾਂ, ਜੇ ਆਪਾਂ ਛੁੱਟੀ ਦੇ ਵਿੱਚ ਬੈਠੇ ਹਾਂ ਤਾਂ ਚਾਰੇ ਹੀ ਅਲੱਗ-ਅਲੱਗ ਆਪਾਂ ਮੋਬਾਈਲਾਂ 'ਤੇ ਬੈਠੇ ਹਾਂ।
ਬਿਲਕੁਲ ਜੀ।
ਆਪਣੇ ਕੋਲ ਕਮਿਊਨੀਕੇਸ਼ਨ ਦੀ ਜਿਹੜੀ ਘਾਟ ਹੈ ਬਹੁਤ ਜ਼ਿਆਦਾ ਹੈ।
ਬਿਲਕੁਲ ਜੀ।
ਅਤੇ ਮੈਂ ਤਾਂ ਇਹ ਸੁਜੈਸਟ ਕਰੂੰਗਾ ਵੀ ਤੁਸੀਂ ਬੱਚਿਆਂ ਨਾਲ ਵੱਧ ਤੋਂ ਵੱਧ ਟਾਈਮ ਸਪੈਂਡ ਕਰੋ। ਬਾਹਰ ਫਰੈਂਡ ਨਾਲੋਂ ਤੁਸੀਂ ਬੱਚਿਆਂ ਨੂੰ ਆਪਦੇ ਫਰੈਂਡ ਬਣਾਓ, ਵੀ ਇਹੋ ਜਿਹਾ ਸ਼ਡਿਊਲ ਬਣਾਓ ਵੀ ਬੱਚੇ ਤੁਹਾਨੂੰ, ਚਾਹੇ ਉਹ ਕਿਸੇ ਵੀ ਹੱਦ ਤੱਕ ਦੀ ਗੱਲ ਹੈ, ਬੱਚਾ ਦੱਸਣ ਤੋਂ ਸੰਕੋਚ ਨਾ ਕਰੇ।
ਬਿਲਕੁਲ ਜੀ,
ਆਪਦੇ ਫਰੈਂਡ ਨੂੰ ਵੀ ਦੱਸਣ ਤੋਂ ਸੰਕੋਚ ਕਰੇ, ਪਰ ਆਪਦੇ ਪੇਰੈਂਟਸ ਨੂੰ ਉਹ ਦੱਸਣ ਤੋਂ ਸੰਕੋਚ ਨਾ ਕਰੇ। ਉਹੋ ਜਿਹਾ ਮਾਹੌਲ ਬਣਾਓ, ਬੱਚੇ ਸਕਸੈਸਫੁਲ ਹੋਣਗੇ, ਉਹਨਾਂ ਦੀ ਕਿਸਮਤ ਹੈ, ਪਰਮਾਤਮਾ ਨਾਲ ਲੜੇਗਾ। ਵੱਡੀ ਗੱਲ ਕਿਸਮਤ ਦੀ ਹੈ।
ਬਿਲਕੁਲ ਜੀ। ਮਿਹਨਤ ਕਰਨਗੇ।
ਹਾਂਜੀ, ਮਿਹਨਤ ਕਰਨ। ਉਹ ਪਹਿਲਾਂ ਇੱਥੇ ਕੰਪੀਟੀਸ਼ਨ ਲੜੋ, ਜੇ ਤੁਹਾਨੂੰ ਸਕਸੈਸ ਮਿਲਦੀ ਹੈ, ਇੱਥੇ ਕੰਪੀਟੀਸ਼ਨ ਬਹੁਤ ਹੈ।
ਬਿਲਕੁਲ ਜੀ,
ਅਤੇ ਪੇਰੈਂਟਸ ਨੂੰ ਮੇਰੀ ਇਹੀ ਮਜਬੂਰੀ ਹੈ ਵੀ ਆਪਦੇ ਬੱਚਿਆਂ ਨਾਲ ਐਜ਼ ਏ ਫਰੈਂਡ ਵਰਤੋ ਤੁਸੀਂ ਵੀ, ਜਿਵੇਂ ਵੀ ਉਹਨਾਂ ਜਿਹੜਾ ਰਿਸ਼ਤਾ ਆਪਸ ਦੇ ਵਿੱਚ ਹੈ ਉਹ ਲੂਜ਼ ਨਾ ਹੋਵੇ ਤੁਹਾਡਾ।
ਬਿਲਕੁਲ ਜੀ,
ਹਾਂ, ਕਿਉਂਕਿ ਹੁਣ ਸ਼ਡਿਊਲ ਹੀ ਇਹੋ ਜਿਹਾ, ਬੱਚਾ ਆ ਗਿਆ ਫਿਰ ਵੀ ਮੈਂ ਥੱਕਿਆ ਹੋਇਆ, ਮੈਂ ਨਹੀਂ ਗੱਲ ਕਰ ਸਕਦਾ। ਪੇਰੈਂਟਸ ਆ ਗਏ, ਉਹ ਮੈਂ ਨਹੀਂ ਗੱਲ ਸਕਦੇ। ਜੇ ਉਹਦੀ ਮਦਰ ਹੈ, ਜੇ ਉਹ ਜੋਬਡ ਹੈ ਤਾਂ ਹੈ, ਜੇ ਉਹ ਹਾਊਸ ਵਾਈਫ ਹੈ ਤਾਂ ਉਹ ਆਪਦੇ ਕੰਮ 'ਤੇ ਬਿਜ਼ੀ ਨੇ, ਉਹਨਾਂ ਨੇ ਆਪਦੇ ਕੰਮ 'ਤੇ ਬਿਜ਼ੀ ਹੈ।
ਕਮੀ ਇੱਥੇ ਆ ਗਈ ਕਿ ਆਪਾਂ ਬੱਚਿਆਂ ਨੂੰ ਟਾਈਮ ਹੀ ਨਹੀਂ ਦੇ ਰਹੇ।
ਬਿਲਕੁਲ ਜੀ।
ਬੱਚਿਆਂ ਨੂੰ ਹੋ ਸਕੇ ਜਿੰਨਾ ਕੁ ਤੁਸੀਂ ਟਾਈਮ ਦੇ ਸਕਦੇ ਹੋ ਕਲੀਅਰਲੀ, ਮਤਲਬ ਮੋਸਟਲੀ ਆਲੇ ਦੁਆਲੇ ਦੀਆਂ ਟੈਨਸ਼ਨਾਂ ਤੋਂ ਹਟ ਕੇ, ਆਪਦੇ ਕੰਮ ਤੋਂ ਹਟ ਕੇ ਵੀ ਉਹ ਟਾਈਮ, ਚਾਹੇ ਉਹ ਅੱਧਾ ਘੰਟਾ, ਚਾਹੇ ਪੌਣਾ ਘੰਟਾ, ਚਾਹੇ ਘੰਟਾ, ਉਹ ਬੱਚੇ ਨਾਲ ਸਪੈਂਡ ਕਰੋ।
ਬਿਲਕੁਲ।
ਉਹ ਬੱਚੇ ਦੀ ਮਜਬੂਰੀ ਸੁਣੋ, ਬੱਚੇ ਦੀ ਉਹਦੀ ਦੇਖੋ ਬਣਨਾ ਕੀ ਚਾਹੁੰਦਾ, ਉਹ ਕਰਨਾ ਕੀ ਚਾਹੁੰਦਾ, ਉਹ 'ਤੇ ਮਤਲਬ ਉਹਨੂੰ ਫੋਰਸਫੁਲੀ ਨਾ ਕਰੋ।
ਬਿਲਕੁਲ।
ਅਤੇ ਬਾਕੀ ਮੈਂ ਉਹ ਪਰਮਾਤਮਾ ਦੇ ਦੋਨੇ ਹੱਥਾਂ ਨਾਲ ਧੰਨਵਾਦ ਕਰਦਾ ਵੀ ਬੱਚਾ ਸਕਸੈਸਫੁੱਲ ਹੈ, ਉਹਦੀ ਮਿਹਨਤ ਹੈ। ਪਰ ਬੱਚਿਆਂ ਨੂੰ ਇੱਥੇ ਹੀ ਮਤਲਬ ਸਕਸੈਸਫੁਲ ਹੋਣ ਵਾਸਤੇ ਪ੍ਰੇਰਿਤ ਕਰੋ ਵੀ ਜਿੰਨਾ ਵੀ ਹੋ ਸਕਦਾ।
ਬਿਲਕੁਲ।
ਕਿਉਂਕਿ ਪੇਰੈਂਟਸ ਬੱਚੇ ਦਾ ਮਾੜਾ ਨਹੀਂ ਸੋਚਦੇ ਹੁੰਦੇ।
ਬਿਲਕੁਲ ਜੀ।
ਅਤੇ ਪੇਰੈਂਟਸ ਦੀ ਮਜਬੂਰੀ ਹੁੰਦੀ ਹੈ।
ਬਿਲਕੁਲ।
ਦੂਸਰੀ ਗੱਲ ਧਰਮਾ ਜੀ ਇਹ ਹੈ ਕਿ ਅੱਜ ਕੱਲ੍ਹ ਮਾਹੌਲ ਨਾ ਜਿਹੜਾ ਬਹੁਤ ਜ਼ਿਆਦਾ ਪੇਰੈਂਟਸ 'ਤੇ, ਆਪਣਾ ਟੀਚਰ ਅਤੇ ਸਟੂਡੈਂਟ ਦਾ ਖਰਾਬ ਹੋ ਰਿਹਾ ਹੈ।
ਬਿਲਕੁਲ ਜੀ।
ਕਿਉਂਕਿ ਡੇ ਬਾਏ ਡੇ ਹੈ ਬੱਚਾ ਸਾਰਿਆਂ ਨੂੰ ਹੀ, ਮਤਲਬ ਕਿਸੇ ਕੋਲ ਇੱਕ ਬੱਚਾ, ਕਿਸੇ ਕੋਲ ਦੋ ਬੱਚੇ ਨੇ ਜੀ।
ਬਿਲਕੁਲ ਜੀ।
ਚਾਹੇ ਉਹ ਬੇਬੀ ਹੈ, ਚਾਹੇ ਬੋਆਏ ਹੈ।
ਬਿਲਕੁਲ ਜੀ।
ਉਹ ਸਾਰਿਆਂ ਦੀ ਕਲੋਜ਼ ਹੁੰਦੇ ਨੇ।
ਹਾਂਜੀ।
ਅਤੇ ਜੇ ਆਪਾਂ 8 ਘੰਟੇ ਟੀਚਰਸ ਕੋਲੇ ਛੱਡਤਾ ਨਾ ਬੱਚਾ ਜੀ, ਤਾਂ ਉਹ ਬੱਚੇ ਨੂੰ ਮੋਟੀਵੇਟ ਚੰਗੇ ਵਾਸਤੇ ਕਰੂਗਾ।
ਹਾਂਜੀ, ਬਿਲਕੁਲ ਜੀ।
ਮੇਰੀ ਗੁਜ਼ਾਰਿਸ਼ ਹੈ ਵੀ ਤੁਸੀਂ, ਬੜੇ ਚਾਂਸ ਹੁੰਦੇ ਨੇ, ਪੇਰੈਂਟਸ ਨੇ ਝਿੜਕਤਾ ਜੀ, ਆਪਣੇ ਟੀਚਰ ਨੇ ਝਿੜਕਤਾ, ਪੇਰੈਂਟਸ ਨੇ ਕਿਹਾ ਵੀ ਸਾਡਾ ਬੱਚਾ ਕਿਉਂ ਝਿੜਕਿਆ ਜੀ, ਉੱਥੇ ਮਾਹੌਲ ਖਰਾਬ ਹੋ ਜਾਂਦਾ ਜੀ।
ਬਿਲਕੁਲ।
ਸਭ ਤੋਂ ਵੱਡੀ ਜਿਹੜੀ ਸਕਸੈਸ ਦੇ ਪਿੱਛੇ ਨਾ ਹੱਥ ਹੁੰਦਾ ਉਹ ਟੀਚਰ ਦਾ ਹੁੰਦਾ ਹੈ।
ਬਿਲਕੁਲ ਜੀ।
ਜੇ ਉਹ ਟੀਚਰ ਅਨਨੋਨ ਹੈ ਜੀ, ਉਹ ਥਰਡ ਮੰਨੋ ਕਿ ਉਹ 15-20 ਕਿਲੋਮੀਟਰ ਤੋਂ ਆਇਆ ਜੀ।
ਹਾਂਜੀ।
ਉਹ ਨਾ ਉਹਦਾ ਕੋਈ ਉਹਦੇ ਨਾਲ ਨਿੱਜੀ ਰੰਜਿਸ਼ ਹੁੰਦੀ ਹੈ, ਨਾ ਕੋਈ ਉਹਦੇ ਫਾਦਰ ਨਾਲ ਹੁੰਦੀ ਹੈ, ਨਾ ਮਦਰ ਨਾਲ ਹੁੰਦੀ ਹੈ। ਉਹ ਸਿਰਫ ਉਹਦੇ ਫਿਊਚਰ ਨੂੰ ਫੇਵਰ ਰੱਖ ਕੇ ਹੀ ਝਿੜਕਦਾ।
ਬਿਲਕੁਲ।
ਅਤੇ ਮੈਂ ਗੁਜ਼ਾਰਿਸ਼ ਕਰਦਾ ਵੀ ਅੱਜ ਕੱਲ੍ਹ ਦੇ ਮਾਹੌਲ ਦੇ ਵਿੱਚ ਇਹ ਨਾ ਚੱਲੋ ਵੀ ਮੇਰੇ ਬੱਚੇ ਨੂੰ ਕਿਉਂ ਝਿੜਕਿਆ। ਜੇ ਤੁਸੀਂ ਬੱਚਾ ਝਿੜਕੀ ਨਾ ਖਾਧੀ ਤਾਂ ਬੱਚਾ ਕਲੀਅਰ ਨਹੀਂ ਹੁੰਦਾ ਕਿਸੇ ਵੀ ਉਹ ਕੰਪੀਟੀਸ਼ਨ ਦੇ ਵਿੱਚ।
ਕਾਮਯਾਬ ਨਹੀਂ ਹੁੰਦਾ ਜੀ, ਬਿਲਕੁਲ। ਬਿਲਕੁਲ ਜੀ, ਬਿਲਕੁਲ।
ਅਤੇ ਗੁਜ਼ਾਰਿਸ਼ ਹੈ ਵੀ ਜੇ ਟੀਚਰ ਝਿੜਕਦੇ ਵੀ ਨੇ ਤਾਂ ਉਹਦੇ ਫੇਵਰ ਵਾਸਤੇ ਜਾਂ ਉਹਦੇ ਫਿਊਚਰ ਵਾਸਤੇ, ਬੈਸਟ ਫਿਊਚਰ ਵਾਸਤੇ ਝਿੜਕਦੇ ਨੇ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਅਤੇ ਤੁਸੀਂ ਉੱਥੇ ਟੀਚਰ ਨੂੰ ਸਪੋਰਟ ਕਰੋ।
ਬਿਲਕੁਲ ਜੀ, ਬਿਲਕੁਲ।
ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਬਾਕੀ
ਜੀ ਜੀ। ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ।
ਓਕੇ, thank you ਜੀ, ਧੰਨਵਾਦ ਸਾਰਿਆਂ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।